ਵੱਡੀ ਖਬਰ ਹੋਰ ਆ ਰਹੀ ਹੈ, CCTV ਦੀ ਨਿਗਰਾਨੀ ਹੇਠ ਰਹਿਣਗੇ ਪਟਵਾਰੀ, ਕਿਉਂਕਿ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਵਿੱਚ CCTV ਲੱਗਣ ਜਾ ਰਹੇ ਨੇ। ਹਰ ਤਹਿਸੀਲ ਦਫ਼ਤਰ ਦੇ ਵਿੱਚ CCTV ਲਗਾਏ ਜਾਣਗੇ। ਹਰ ਦਫ਼ਤਰ ਦੇ ਵਿੱਚ ਚਾਰ ਚਾਰ CCTV ਹੋਣਗੇ। ਦੋ ਕੈਮਰੇ ਦਫ਼ਤਰ ਦੇ ਅੰਦਰ ਤੇ ਦੋ ਕੈਮਰੇ ਦਫ਼ਤਰ ਦੇ ਬਾਹਰ ਲੱਗਣਗੇ। ਸਰਕਾਰੀ ਅਫਸਰਾਂ ਦੀ ਮੌਜੂਦਗੀ ਤੇ ਕੰਮਕਾਜ ਤੇ ਨਜ਼ਰ ਰੱਖੀ ਜਾਵੇਗੀ ਤਾਂ ਜੋ ਬਿਨਾਂ ਖੱਜਲ ਖੁਆਰੀ ਤੋਂ ਲੋਕਾਂ ਦੇ ਕੰਮਕਾਰ ਹੋ ਸਕਣ। ਦੱਸ ਦਈਏ ਕਿ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਨਜ਼ਰ ਰੱਖੀ ਜਾਵੇਗੀ, ਯਾਨੀ ਕਿ ਜਿਹੜਾ CCTV ਹੈ ਉਸ ਨੂੰ ਮੋਨੀਟਰ ਕਰਨਗੇ ਡਿਪਟੀ ਕਮਿਸ਼ਨਰ। ਤਹਿਸੀਲ ਦਫ਼ਤਰਾਂ ਦੇ ਵਿੱਚ ਜਿੱਥੇ ਰਜਿਸਟਰੀਆਂ ਹੁੰਦੀਆਂ ਨੇ, ਜਿਸ ਥਾਂ ਤੇ ਲੋਕ ਆਪੋ ਆਪਣੇ ਕੰਮ ਕਰਵਾਉਣ ਲਈ ਆਉਂਦੇ ਨੇ, ਕਿਉਂਕਿ ਰੈਵਨਿਊ ਡਿਪਾਰਟਮੈਂਟ ਇੱਕ ਬੇਹੱਦ ਅਹਿਮ ਡਿਪਾਰਟਮੈਂਟ ਹੈ ਤੇ ਰਜਿਸਟਰੀਆਂ ਦਾ ਕੰਮਕਾਰ ਹੋਵੇ ਜਾਂ ਇੰਤਕਾਲ ਦੀ ਗੱਲ ਹੋਵੇ, ਹੋਰ ਬਹੁਤ ਸਾਰੇ ਕੰਮ ਜਿਹੜੇ ਨੇ ਪਟਵਾਰੀਆਂ ਦੇ ਨਾਲ, ਤਹਿਸੀਲਦਾਰਾਂ ਦੇ ਨਾਲ ਜੁੜੇ ਹੁੰਦੇ ਨੇ। ਤਾਂ ਹੁਣ CCTV ਕੈਮਰੇ ਦਫ਼ਤਰਾਂ ਦੇ ਅੰਦਰ ਲੱਗਣਗੇ ਤੇ CCTV ਦੀ ਨਿਗਰਾਨੀ ਹੇਠ ਸਰਕਾਰੀ ਕਰਮਚਾਰੀ ਰਹਿਣਗੇ, ਪਟਵਾਰੀ ਰਹਿਣਗੇ। ਤਹਿਸੀਲਾਂ ਦੇ ਵਿੱਚ CCTV ਕੈਮਰੇ ਲੱਗਣ ਜਾ ਰਹੇ ਨੇ। ਸਾਰੇ ਤਹਿਸੀਲ ਦਫ਼ਤਰਾਂ ਦੇ ਵਿੱਚ ਇਹ CCTV ਕੈਮਰੇ ਲੱਗਣੇ ਨੇ। ਚਾਰ CCTV ਕੈਮਰੇ ਲਾਉਣ ਦੀ ਗੱਲ ਆਖੀ ਜਾ ਰਹੀ ਹੈ ਕਿ ਦੋ ਕੈਮਰੇ ਦਫ਼ਤਰ ਦੇ ਅੰਦਰ ਤੇ ਦੋ ਕੈਮਰੇ ਦਫ਼ਤਰ ਦੇ ਬਾਹਰ। ਇਹ ਬਹੁਤ ਵੱਡਾ ਡਿਸੀਜਨ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਦਫ਼ਤਰ ਦੇ ਅੰਦਰ ਕੈਮਰੇ ਲੱਗਣੇ, ਉਸ ਦੀ ਰਿਕਾਰਡਿੰਗ ਹੋਣੀ, ਕੀ ਕੁਝ ਹੋ ਰਿਹਾ ਹੈ ਦਫ਼ਤਰ ਦੇ ਵਿੱਚ। ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਵੱਡੀ ਖਬਰ ਕਿਉਂਕਿ CCTV ਕੈਮਰੇ ਲੱਗਣ ਜਾ ਰਹੇ ਨੇ, ਉਹ ਵੀ ਤਹਿਸੀਲਾਂ ਦੇ ਵਿੱਚ, ਕੀ ਅਪਡੇਟ?
ਦੇਖੋ, ਕਿਉਂਕਿ ਲਗਾਤਾਰ ਇਸ ਗੱਲ ਦੀ ਸ਼ਿਕਾਇਤ ਮਿਲ ਰਹੀ ਸੀਗੀ ਕਿ ਤਹਿਸੀਲ ਦੇ ਵਿੱਚ ਸਹੀ ਢੰਗ ਦੇ ਨਾਲ ਕੰਮ ਜਿਹੜੇ ਨੇ ਉਹ ਨਹੀਂ ਹੋ ਰਹੇ। ਜਿਹੜੀ ਕੁਰਸੀ ਹੁੰਦੀ ਹੈ ਉੱਥੇ ਜ਼ਿਆਦਾਤਰ ਅਧਿਕਾਰੀ ਜਿਹੜੇ ਨੇ ਉਹ ਨਹੀਂ ਬੈਠੇ ਹੁੰਦੇ ਔਰ ਇਸ ਵਜ੍ਹਾ ਕਰਕੇ ਜਿਹੜੇ ਲੋਕ ਹੁੰਦੇ ਨੇ ਉਹ ਖੱਜਲ ਖੁਆਰ ਹੁੰਦੇ ਨੇ। ਔਰ ਜਦੋਂ ਪੁੱਛਿਆ ਜਾਂਦਾ ਹੈ ਉੱਥੇ ਮੌਜੂਦ ਅਧਿਕਾਰੀ ਨੂੰ ਤਾਂ ਉਹ ਜਵਾਬ ਦੇ ਦਿੰਦੇ ਨੇ ਕਿ ਅਸੀਂ ਤਾਂ ਉੱਥੇ ਹੀ ਮੌਜੂਦ ਸੀਗੇ, ਅਸੀਂ ਤਾਂ ਕੰਮ ਕਰ ਰਹੇ ਹਾਂ। ਤਾਂ ਇਹ ਪਾਰਦਰਸ਼ਤਾ ਲਿਆਉਣ ਦੇ ਲਈ ਔਰ ਚੈਕਿੰਗ ਰੱਖਣ ਦੇ ਲਈ ਇਹ ਚਿੱਠੀ ਜਿਹੜੀ ਉਹ ਜਾਰੀ ਕੀਤੀ ਗਈ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਤਹਿਸੀਲ ਦਫ਼ਤਰ ਨੇ, ਸਬ ਤਹਿਸੀਲ ਨੇ, ਉੱਥੇ CCTV ਕੈਮਰੇ ਇੱਕ ਤਾਂ ਜਿੱਥੇ ਅਧਿਕਾਰੀ ਅੰਦਰ ਮੌਜੂਦ ਹੋਣਗੇ ਉੱਥੇ ਲਗਾਏ ਜਾਣ, ਤਾਂ ਕਿ ਇੱਕ ਤਾਂ ਪਤਾ ਲੱਗ ਸਕੇ ਕਿ ਕੀ ਗੱਲਬਾਤ ਹੋ ਰਹੀ ਹੈ, ਕਿਸੇ ਤੋਂ ਕੋਈ ਪੈਸੇ ਜਾਂ ਕੋਈ ਰਿਸ਼ਵਤ ਤਾਂ ਨਹੀਂ ਮੰਗੀ ਜਾ ਰਹੀ।
ਜੀ ਜੀ
ਦੂਸਰਾ, ਬਾਹਰ ਕਿੰਨੇ ਲੋਕ ਖੜੇ ਨੇ, ਇੰਤਜ਼ਾਰ ਕਰ ਰਹੇ ਨੇ, ਕਿੰਨਾ ਸਮਾਂ ਲੱਗ ਰਿਹਾ ਵਾ, ਉਸ ਦੀ ਵੀ ਨਜ਼ਰ ਰੱਖਣ ਦੇ ਲਈ ਬਾਹਰ ਵੀ ਕੈਮਰੇ ਜਿਹੜੇ ਨੇ ਉਹ ਲਗਾਏ ਜਾ ਸਕਣ।
ਠੀਕ ਹੈ,
ਔਰ ਇਸ ਦੀ ਜਿਹੜੀ ਨਜ਼ਰ ਹੈ ਉਹ ਜਿਹੜੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹੋਣਗੇ ਉਹ ਚੈਕਿੰਗ ਕਰਨਗੇ, ਉਹ ਦੇਖਣਗੇ ਕਿ ਸਹੀ ਢੰਗ ਦੇ ਨਾਲ ਤਹਿਸੀਲ ਜਾਂ ਸਬ ਤਹਿਸੀਲ ਦੇ ਵਿੱਚ ਕੰਮ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ। ਜੇਕਰ ਕੋਈ ਪੈਸੇ ਮੰਗਦਾ ਫੜਿਆ ਜਾਂਦਾ ਤਾਂ ਉਸ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ।
ਠੀਕ ਹੈ, ਬਹੁਤ ਧੰਨਵਾਦ ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ।
ਉਸ ਵਜ੍ਹਾ ਕਰਕੇ।